ਅੱਜ ਲਾ ਰਹੇ ਹਾਂ ਜੀ ਫੱਕ ਜਾਗੂ।
ਪੱਕੀ ਹੁੰਦੀ ਹੈ ਪਨੀਰੀ, ਪਨੀਰੀ ਬੀਜ ਰਹੇ ਆ ਸਰਦਾਰ ਜੀ।
ਪਨੀਰੀ ਫੱਕ ਹੀ ਹੁੰਦੀ ਹੈ,
ਪਨੀਰੀ ਹੁੰਦੀ ਹੈ, ਉਹਦ ਵੀ ਹੁੰਦੀ ਹੈ।
ਫੱਕ ਵੀ ਹੁੰਦੀ ਹੈ, ਪਨੀਰੀ ਵੀ ਹੁੰਦੀ ਹੈ।
ਫੱਕ ਬੀਜ ਰਹੇ ਆ।
ਝੋਨਾ
ਅੱਛਾ, ਇਹ ਹੈ ਜੀ ਯਾਦਵਿੰਦਰ ਸਿੰਘ ਜਾਗੂ।
ਜਗਰਾਜ।
ਕਿਹੜਾ ਵੀ ਲਾ ਰਹੇ ਹੋ ਜੀ?
ਇੱਕ ਊਸ਼ਾ ਊਸ਼ਾ ਡੋਗਰ ਦੋ ਸੌ ਬਾਰਾਂ।
ਹਾਂ, ਅੱਛਾ, ਊਸ਼ਾ ਊਸ਼ਾ ਪਿੱਛੇ ਤਾਂ ਲੜਾਈਆਂ ਹੋਈ ਜਾਂਦੀਆਂ, ਬੀਜ ਨਹੀਂ ਮਿਲ ਰਿਹਾ।
ਇਹ ਨਹੀਂ ਜੀ, ਸਾਡੇ ਕੋਲ ਵਾਧੂ ਸੀ।
ਅੱਛਾ, ਬਚਾ ਹੀ ਪਿਆ।
ਹੂੰ ਬਹੁਤ ਬਚਿਆ ਵੀ ਪਿਆ ਥੋੜਾ ਜਿਹਾ।
ਜੇ ਕਿਸੇ ਨੇ ਲਿਜਾਣਾ ਹੋਵੇ ਤਾਂ ਸੰਪਰਕ ਕਰ ਸਕਦਾ।
ਨਾ, ਇੰਨਾ ਨਹੀਂ ਹੈਗਾ, ਆਪਦੇ ਬੀਜਣ ਜੋਗਰਾ ਹੀ ਆ।
ਅੱਛਾ
ਪੰਜਾਹ ਸੌ ਕਿੱਲਾ ਬੀਜਣਾ।
ਅੱਛਾ, ਆਹ ਸਾਰਾ ਵਾਹਣ ਇਹ ਚ ਸਾਰੇ ਚ ਫੱਕ ਲਾਉਣੀ ਹੈ।
ਹਾਂ, ਸਾਰਾ ਬਾਹਰ। ਹਾਂਜੀ।
ਉਧਰ ਤਾਂ ਮੱਕ ਬੀਜਣਾ।
ਨਾ, ਫੱਕ ਬੀਜਾਂਗੇ ਸਾਰੇ ਚ।
ਆਹ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਹੀ ਜਗ੍ਹਾ ਲਾਉਣੀ ਆ ਆਪਾਂ। ਇਹ ਸਾਡਾ ਹੈੱਡ ਹੈ, ਹੈੱਡ ਕਾਂਸਟੇਬਲ ਹੈ, ਇਹ ਲਿਜਾਂਦਾ ਸਾਰੀ ਫੌਜ ਨੂੰ।
ਚੱਕ ਕੇ
ਇਹ ਹੈ ਬੂਟਾ, ਇਹ ਲਾਉਂਦਾ ਇਹਨਾਂ ਨੂੰ ਬੂਟੇ ਤੇ, ਸਾਰੇ ਬੂਟੇ ਇਹ ਲਾਉਂਦਾ।
ਸਾਰੇ ਬੂਟੇ ਹੀ ਲਵਾਉਂਦਾ ਹੈ।
ਇਹਦੇ ਵੀ ਲਾਤਾ ਸੀ ਬੂਟਾ ਤਾਂ ਫੇਲ ਹੋ ਗਿਆ ਅਗਲਾ।
ਫੇਲ ਹੋ ਗਿਆ, ਮਾੜਾ ਲੱਗਿਆ।
ਅੱਛਾ, ਨਰਸਰੀ ਚੰਗੀ ਚ ਨਹੀਂ ਗਏ ਹੈਂ।
ਜਾਵਾਂਗੇ ਹੋਰ ਮਾੜੀ ਨਰਸਰੀ ਚ ਬਾਗੀ ਜਿਹੜਾ। ਇਹ ਸਹੀ ਸੀਗਾ, ਤੂੰ ਗਲਤ ਹੋ ਗਿਆ।
ਅੱਛਾ, ਚੱਲਿਆ ਨਹੀਂ। ਮੈਂ ਨਹੀਂ ਗਲਤ ਹੋਇਆ, ਤੂੰ ਹੀ ਗਲਤ ਸੀ।
ਮੈਨੂੰ ਫਿਰ ਤੂੰ ਉਦੋਂ ਬੋਲਣਾ ਸੀਗਾ ਮਾੜਾ ਮੋਟਾ ਵੀ ਯਾਰ ਇਹ
ਤੈਨੂੰ ਮੈਂ ਕਾਇ ਦਿਨ ਪਹਿਲਾਂ ਤਾਂ ਦੱਸਿਆ ਸੀ ਨਾ ਵੀ ਜਾਗੂ
ਹਾਂ,
ਤੇ ਉਧਰੋਂ ਪਾਉਣੀ ਆ ਪਾਈਪ ਲਾਈਨ।
ਇਹ ਭੋਕੜਕਾ
ਆ ਪਟਾ ਦਾ ਟੋਆ, ਪਾਈਪ ਲਾਈਨ ਦਾ ਥਾਂ ਕਰਤਾ ਭਾਈ। ਆ ਆ ਗਿਆ ਪਾਲੀ।
ਉਹ ਵੀ ਆ ਗਿਆ ਸਾਡਾ ਹੈੱਡ। ਹੈੱਡ ਆ ਗਿਆ ਸਾਡਾ।
ਮਾਨਸਾ ਜਾਵਾਂਗੇ।
ਹੂੰ,
ਇਹ ਸਾਡਾ ਹੈੱਡ ਹੈ।
ਅੱਛਾ,
ਤੇਜ਼ਾਬ ਬਹੁਤ ਬਣਦਾ ਇਹਦਾ।
ਤੇਜ਼ਾਬ ਬਣ ਜਾਂਦਾ।
ਹਾਂ
ਅੱਛਾ,
ਹੂੰ
ਐ ਚਾ ਕੱਢ ਤਾਂ ਦਿਆ ਕਰ।
ਕਰਦਾ ਹੋਣਾ ਫੇਰ ਹੀ ਚੱਲਦੀ ਹੈ।
ਐਂ ਫੇਰ ਨਹੀਂ ਪੈਂਦੀ ਹੈ ਭਾਈ, ਫੇਰ
ਹੂੰ
ਪਾਣੀ
ਪਨੀਰੀ ਉੱਗਰਦੀ ਹੈ।
ਹਾਂ
ਛੱਡਤਾ ਪਾਣੀ।
ਹਾਂਜੀ, ਛੱਡਤਾ, ਉਹ ਆ ਗਿਆ ਪਾਣੀ।
ਅੱਛਾ, ਤੇ ਪ੍ਰਸ਼ਾਦਾ ਛਕ ਲਓ।
ਪਾਣੀ ਨੇੜੇ ਆ।
ਥੋੜਾ ਥੋੜਾ ਪਾਣੀ ਸਾਰੇ ਛੱਡ।
ਤੇ ਅੱਜ ਹੋ ਗਈ ਬਾਰਾਂ ਤਰੀਕ।
ਹਾਂਜੀ।
ਉਹ ਗਿਆ ਭਾਂ ਦਾ ਬੜਾ ਪਾਣੀ ਆ ਗਿਆ ਉੱਧਰ।
ਬਾਰਾਂ ਤਰੀਕ ਨੂੰ ਜੀ ਅਸੀਂ ਛਿੱਟਾ ਦਿੱਤਾ ਹੈ ਪਨੀਰੀ ਦਾ। ਐ ਚ ਹਜੇ ਦੇਣਾ ਛਿੱਟਾ
ਇਹ ਪਾਣੀ ਸਾਡਾ ਹਟ ਗਿਆ ਕਹਦੇ, ਗਾਹਾਂ ਨਵਾਂ ਪਾਣੀ ਆਊਗਾ ਕੱਲ ਨੂੰ,
ਕੱਲ ਨੂੰ ਇੱਕ ਜੇਠ,
ਕੱਲ ਨੂੰ।
ਤੇ ਇਹਦੀ ਵਧਾਈ ਵਧਾਈ ਕਰਾਂਗੇ ਕੱਲ ਨੂੰ।
ਓਏ ਇੱਕ ਇੱਕ ਥਾਂ ਪਤਾ ਨਹੀਂ ਕਿੱਥੇ ਕਰਿਆ ਸੀ ਕਹਿੰਦੇ ਯਾਰ ਹੈ ਓਏ।
ਹਾਂ।
ਪਾ ਕੇ ਹਟ ਗਏ।